ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ 29 ਅਕਤੂਬਰ 2025 ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ ਆਏ ਅੰਮ੍ਰਿਤ ਵੇਲੇ ਦੇ ਮੁੱਖ ਵਾਕ ਦੀ ਵਿਚਾਰ ਸਾਂਝੀ ਕਰਦੇ ਹਾਂ। ਕਦੀ ਸੋਚਿਆ ਜੇ ਜੀਵਨ ਦਾ ਸਭ ਤੋਂ ਵੱਡਾ ਸੁੱਖ ਕੀ ਹੋ ਸਕਦਾ ਹੈ? ਸ਼ਾਇਦ ਇਹ ਸਮਝਣਾ ਕਿ ਸਭ ਕੁਝ ਬਸ ਉਸ ਇੱਕ ਦੀ ਰਜ਼ਾ ਵਿੱਚ ਹੋ ਰਿਹਾ ਹੈ।
ਜੀ ਬਿਲਕੁਲ, ਤੇ ਅੱਜ ਦਾ ਮੁੱਖ ਵਾਕ ਇਸੇ ਸੱਚ ਨੂੰ ਪੱਕਾ ਕਰਦਾ ਹੈ। ਇਹ ਬਾਣੀ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਹੈ, ਰਾਗ ਤਿਲੰਗ ਵਿੱਚ, ਘਰ ਦੂਜਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 723 ਉੱਤੇ ਦਰਜ ਹੈ ਜੀ। ਤੇ ਸ਼ੁਰੂਆਤੀ ਤੁਕ ਹੀ ਦੇਖੋ ਕਿੰਨੀ ਡੂੰਘੀ ਹੈ। ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੇ ਸੋ ਹੋਏ।
ਹਾਂਜੀ, ਤੂੰ ਕਰਤਾਰ ਕਰੇ ਸੋ ਹੋਏ, ਕਿੰਨੀ ਵੱਡੀ ਗੱਲ ਹੈ ਇਹ। ਮਤਲਬ ਕਰਨ ਵਾਲਾ ਕੇਵਲ ਤੇ ਕੇਵਲ ਉਹ ਕਰਤਾਰ ਆਪ ਹੈ। ਫਿਰ ਸਾਡੀ ਜਿਹੜੀ ਮੈਂ ਮੈਂ ਹਉਮੈ, ਉਹ ਕਿੱਥੇ ਰਹਿ ਜਾਂਦੀ ਹੈ?
ਸਹੀ ਗੱਲ ਹੈ ਜੀ, ਉਹ ਤੇ ਫਿਰ ਰਹਿੰਦੀ ਹੀ ਨਹੀਂ। ਪਹਿਲੇ ਬੰਦ ਵਿੱਚ ਗੁਰੂ ਸਾਹਿਬ ਇਸੇ ਭਰੋਸੇ ਨੂੰ ਹੋਰ ਪੱਕਾ ਕਰਦੇ ਨੇ। ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ।
ਅੱਛਾ, ਯਾਨੀ ਕਿ ਸਾਡਾ ਆਪਣਾ ਕੋਈ ਜ਼ੋਰ ਨਹੀਂ, ਸਾਰੀ ਤਾਕਤ ਤੇ ਆਸਰਾ ਉਹ ਸਭ ਤੇਰਾ ਹੀ ਹੈ ਤੇ ਮਨ ਵਿੱਚ ਵੀ ਤੇਰਾ ਹੀ ਸਹਾਰਾ ਹੈ।
ਹਾਂਜੀ, ਜਦੋਂ ਇਹ ਸਮਝ ਆ ਜਾਂਦੀ ਹੈ ਨਾ ਕਿ ਆਪਣਾ ਬਲ ਕੋਈ ਨਹੀਂ, ਸਾਰਾ ਜ਼ੋਰ, ਸਾਰਾ ਆਸਰਾ ਉਸ ਪ੍ਰਭੂ ਦਾ ਹੈ, ਫਿਰ ਮਨ ਟਿਕਾਅ ਵਿੱਚ ਆਉਂਦਾ ਹੈ। ਤੇ ਗੁਰੂ ਸਾਹਿਬ ਦਾ ਉਪਦੇਸ਼ ਫਿਰ ਸਪਸ਼ਟ ਹੈ, ਸਦਾ ਉਸ ਇੱਕ ਦਾ ਨਾਮ ਜਪੋ, ਉਹੀ ਅਸਲ ਸਹਾਰਾ ਹੈ, ਉਹੀ ਹਉਮੈ ਦੀ ਦਵਾਈ ਹੈ, ਐ ਕਹਿ ਲੋ।
ਤੇ ਇਸੇ ਕੇਂਦਰੀ ਖਿਆਲ ਤੇ ਰਹਾਉ ਦੀਆਂ ਤੁਕਾਂ ਹੋਰ ਜ਼ੋਰ ਦਿੰਦੀਆਂ ਨੇ, ਹੈ ਨਾ? ਸਭ ਊਪਰੀ ਪਾਰਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ, ਰਹਾਉ।
ਬਿਲਕੁਲ ਜੀ ਬਿਲਕੁਲ। ਰਹਾਉ ਦਾ ਭਾਵ ਹੀ ਹੈ ਠਹਿਰਾਓ, ਇੱਥੇ ਰੁਕੋ, ਇਸ ਨੁਕਤੇ ਤੇ ਧਿਆਨ ਦਿਓ ਕਿ ਸਭ ਤੋਂ ਉੱਪਰ ਉਹ ਪਰਮਾਤਮਾ ਹੈ, ਸਭ ਨੂੰ ਦਾਤਾਂ ਦੇਣ ਵਾਲਾ। ਸਾਡੀ ਜ਼ਿੰਦਗੀ ਦੀ ਅਸਲ ਟੇਕ, ਅਸਲ ਆਧਾਰ ਉਹ ਆਪ ਹੀ ਹੈ।
ਜਦੋਂ ਇਹ ਯਕੀਨ ਬਣ ਜਾਂਦਾ, ਫਿਰ ਦੁਨੀਆ ਵੀ ਸਾਰੇ ਛੋਟੇ ਲੱਗਣ ਲੱਗ ਪੈਂਦੇ ਹੋਣੇ ਆ।
ਯਕੀਨਨ। ਫਿਰ ਅੱਗੇ ਦੇਖੋ, ਗੁਰੂ ਸਾਹਿਬ ਪ੍ਰਭੂ ਦੇ ਸਰੂਪ ਦੀ ਗੱਲ ਕਰਦੇ ਨੇ। ਹੈ ਤੂੰ ਹੈ ਤੂੰ ਹੋਵਨਹਾਰ, ਅਗਮ ਅਗਾਧ ਊਚ ਅਪਾਰ।
ਵਾਹ, ਮਤਲਬ ਉਹ ਹਰ ਵੇਲੇ ਹੈ, ਹੁਣ ਵੀ ਹੈ, ਅੱਗੇ ਵੀ ਹੋਵੇਗਾ, ਪਰ ਉਹ ਅਗਮ ਹੈ, ਅਗਾਧ ਹੈ, ਸਾਡੀ ਪਹੁੰਚ, ਸਾਡੀ ਸਮਝ ਤੋਂ ਪਰੇ, ਬੇਅੰਤ। ਜੇ ਉਹ ਇੰਨਾ ਅਪਹੁੰਚ ਹੈ ਤੇ ਫਿਰ ਉਸ ਨਾਲ ਜੁੜਿਆ ਕਿਵੇਂ ਜਾਵੇ?
ਇਹ ਬਹੁਤ ਵਧੀਆ ਸਵਾਲ ਹੈ ਜੀ, ਤੇ ਇਹਦਾ ਜਵਾਬ ਅਗਲੀਆਂ ਤੁਕਾਂ 'ਚ ਮਿਲਦਾ ਹੈ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹੇ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। 2 ਭਾਵ ਸਪਸ਼ਟ ਹੈ ਕਿ ਜਿਹੜੇ ਉਸ ਦੀ ਸੇਵਾ ਕਰਦੇ ਨੇ, ਉਸ ਨੂੰ ਸਿਮਰਦੇ ਨੇ, ਉਹਨਾਂ ਦੇ ਡਰ ਤੇ ਦੁੱਖ ਉਹ ਸਭ ਮਿਟ ਜਾਂਦੇ ਨੇ।
ਅੱਛਾ, ਸੇਵਾ ਤੇ Simran ਰਾਹੀਂ।
ਹਾਂਜੀ, ਪਰ ਇਹ ਸੇਵਾ, ਇਹ ਗੁਣ ਗਾਉਣ ਦੀ ਦਾਤ, ਇਹ ਵੀ ਗੁਰਪ੍ਰਸਾਦ ਹੈ, ਗੁਰੂ ਦੀ ਕਿਰਪਾ ਨਾਲ ਹੀ ਮਿਲਦੀ ਹੈ। ਭਾਵੇਂ ਉਹ ਅਗਮ ਹੈ, ਪਰ ਗੁਰੂ ਰਾਹੀਂ ਉਸ ਤੱਕ ਰਸਤਾ ਬਣ ਜਾਂਦਾ ਹੈ।
ਫਿਰ ਇੱਕ ਬਹੁਤ ਹੀ ਮਤਲਬ ਕਮਾਲ ਦੀ ਤੁਕ ਆਂਦੀ ਹੈ, ਜੋ ਦੀਸੇ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ, ਕਿ ਜੋ ਵੀ ਨਜ਼ਰ ਆ ਰਿਹਾ ਉਹ ਸਭ ਤੇਰਾ ਹੀ ਸਰੂਪ ਹੈ। ਇਹ ਤੇ ਫਿਰ ਸਾਰੀ ਦੁਨੀਆ ਇੱਕ ਹੋ ਗਈ।
ਬਿਲਕੁਲ ਜੀ, ਇਹ ਏਕਤਾ ਦਾ ਦਰਸ਼ਨ ਹੈ। ਹਰ ਸ਼ੈ ਵਿੱਚ, ਹਰ ਜੀਵ ਵਿੱਚ ਉਸੇ ਪ੍ਰਭੂ ਨੂੰ ਦੇਖਣਾ। ਉਹ ਪ੍ਰਭੂ ਜੋ ਗੁਣਾਂ ਦਾ ਖਜ਼ਾਨਾ ਹੈ ਤੇ ਬੇਹੱਦ ਸੋਹਣਾ ਹੈ, ਅਨੂਪ ਹੈ। ਪਰ ਸਵਾਲ ਫਿਰ ਉਹੀ ਹੈ, ਇਹ ਅਵਸਥਾ ਬਣੇ ਕਿਵੇਂ?
ਹਾਂ, ਇਹ ਨਜ਼ਰ ਆਵੇ ਕਿਵੇਂ?
ਗੁਰੂ ਸਾਹਿਬ ਦੱਸਦੇ ਨੇ, ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਲਗਾਤਾਰ ਸਿਮਰਨ ਨਾਲ, ਉਸ ਨੂੰ ਯਾਦ ਕਰਨ ਨਾਲ। ਤੇ ਇਹ ਸਿਮਰਨ ਦੀ ਦਾਤ ਵੀ ਕਰਮ, ਯਾਨੀ ਉਸ ਦੀ ਬਖਸ਼ਿਸ਼, ਉਸ ਦੀ ਮਿਹਰ ਨਾਲ ਹੀ ਮਿਲਦੀ ਹੈ।
ਅੱਛਾ ਜੀ, ਤੇ ਜਦੋਂ ਹਰ ਇੱਕ ਵਿੱਚ ਉਹੀ ਦਿਸਣ ਲੱਗ ਪਿਆ, ਫਿਰ ਵੈਰ ਵਿਰੋਧ, ਈਰਖਾ, ਨਫ਼ਰਤ, ਇਹ ਸਭ ਕਿੱਥੇ ਰਹਿਣਗੇ?
ਰਹਿ ਨਹੀਂ ਸਕਦੇ ਜੀ, ਸਹੀ ਗੱਲ ਹੈ। ਤੇ ਅਖੀਰ ਵਿੱਚ ਗੁਰੂ ਸਾਹਿਬ ਉਹਨਾਂ ਦੀ ਵਡਿਆਈ ਕਰਦੇ ਨੇ ਜਿਨ੍ਹਾਂ ਨੇ ਇਹ ਅਵਸਥਾ ਪਾ ਲਈ। ਜਿਨ ਜਪਿਆ ਤਿਸ ਕੋ ਬਲਿਹਾਰ, ਤਿਸ ਕੈ ਸੰਗ ਤਰੇ ਸੰਸਾਰ।
ਵਾਹ, ਜਿਸ ਨੇ ਨਾਮ ਜਪਿਆ ਉਸ ਤੋਂ ਕੁਰਬਾਨ ਜਾਈਏ, ਤੇ ਉਸ ਦੀ ਸੰਗਤ ਵਿੱਚ ਰਹਿ ਕੇ ਸਾਰਾ ਸੰਸਾਰ ਤਰ ਜਾਂਦਾ ਹੈ। ਮਤਲਬ ਸਾਧਤ ਸੰਗਤ ਦੀ ਮਹੱਤਤਾ ਇੱਥੇ ਫਿਰ ਸਾਹਮਣੇ ਆ ਗਈ।
ਦਰੁਸਤ ਕਿਹਾ ਜੀ, ਸੰਗਤ ਦਾ ਅਸਰ ਬਹੁਤ ਵੱਡਾ ਹੈ। ਇੱਕ ਜਪਣ ਵਾਲੇ ਨਾਲ ਹੋਰ ਕਈ ਤਰ ਜਾਂਦੇ ਨੇ। ਅਤੇ ਅਖੀਰਲੀਆਂ ਤੁਕਾਂ ਵਿੱਚ ਗੁਰੂ ਸਾਹਿਬ ਦੀ ਨਿਮਰਤਾ ਦੇਖੋ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਛੋ ਦੂਰ। 4:2।
ਹਾਂਜੀ, ਗੁਰੂ ਸਾਹਿਬ ਆਪ ਅਰਦਾਸ ਕਰ ਰਹੇ ਨੇ ਕਿ ਹੇ ਪ੍ਰਭੂ, ਮੇਰੀ ਇਹ ਇੱਛਾ ਪੂਰੀ ਕਰ ਕਿ ਮੈਨੂੰ ਤੇਰੇ ਸੰਤਾਂ ਦੇ ਚਰਨਾਂ ਦੀ ਧੂੜ ਮਿਲ ਜਾਵੇ।
ਜੀ, ਸਭ ਕੁਝ ਜਾਣਦੇ ਹੋਏ, ਖੁਦ ਗੁਰੂ ਹੁੰਦੇ ਹੋਏ ਵੀ ਨਿਮਰਤਾ ਦੀ ਇਹ ਸਿਖਰ ਹੈ। ਤੇ ਸੰਤ ਜਨਾਂ ਦੀ ਸੰਗਤ ਦੀ ਤਾਂਘ ਉਹ ਬਰਕਰਾਰ ਹੈ।
ਤਾਂ ਕਹਿ ਸਕਦੇ ਹਾਂ ਕਿ ਅੱਜ ਦੇ ਇਸ ਪਾਵਨ ਮੁਖਵਾਕ ਦਾ ਸਾਰ ਇਹੀ ਨਿਕਲਦਾ ਹੈ ਕਿ ਅਸਲ ਤਾਕਤ, ਅਸਲ ਸ਼ਾਂਤੀ ਉਹ ਕਰਤਾਰ ਤੇ ਪੂਰਾ ਭਰੋਸਾ ਰੱਖਣ ਵਿੱਚ ਹੈ। ਉਸ ਨੂੰ ਹਰ ਥਾਂ ਵੇਖਣਾ, ਉਸ ਦਾ ਸਿਮਰਨ ਕਰਨਾ ਤੇ ਗੁਰੂ ਦੀ ਕਿਰਪਾ ਨਾਲ ਗੁਰਮੁਖਾਂ ਦੀ ਸੰਗਤ ਕਰਨਾ।
ਹਾਂਜੀ, ਤੇ ਸਭ ਤੋਂ ਜ਼ਰੂਰੀ, ਹਉਮੈ ਨੂੰ ਛੱਡ ਕੇ ਮੈਂ ਨਹੀਂ ਤੂੰ ਹੀ ਤੂੰ ਹੈ, ਇਸ ਅਹਿਸਾਸ ਨੂੰ ਦ੍ਰਿੜ ਕਰਨਾ।
ਬਿਲਕੁਲ, ਤੇ ਇਹ ਸਾਨੂੰ ਸੋਚਣ ਲਈ ਇੱਕ ਨੁਕਤਾ ਵੀ ਦੇ ਜਾਂਦਾ ਹੈ ਨਾ?
ਜੀ ਜ਼ਰੂਰ। ਜੇਕਰ ਅਸੀਂ ਸੱਚਮੁੱਚ ਇਸ ਗੱਲ ਨੂੰ ਆਪਣੇ ਅੰਦਰ ਵਸਾ ਲਈਏ ਕਿ ਕਰੇ ਸੋ ਹੋਏ, ਜੋ ਉਹ ਕਰਦਾ ਹੈ ਉਹੀ ਹੁੰਦਾ ਹੈ, ਤੇ ਫਿਰ ਸਾਡੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਰੋਜ਼ ਦੀਆਂ ਚਿੰਤਾਵਾਂ ਨੇ, ਡਰ ਨੇ, ਉਹਨਾਂ ਦਾ ਕੀ ਬਣੇਗਾ?
ਸੋਚਣ ਵਾਲੀ ਗੱਲ ਹੈ। ਇਹ ਗਿਆਨ ਸਾਡੀ ਮਾਨਸਿਕ ਸ਼ਾਂਤੀ ਨੂੰ, ਸਾਡੇ ਜੀਵਨ ਨੂੰ ਕਿਵੇਂ ਬਦਲ ਸਕਦਾ ਹੈ, ਇਸ ਤੇ ਵਿਚਾਰ ਕਰਨਾ ਬਣਦਾ ਹੈ।
ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।